ਗਲੋਬਲ ਸਟਾਰ diljit dosanjh ਇਨ੍ਹੀਂ ਦਿਨੀਂ ਆਪਣੇ ਇਲੂਮੀਨਾਤੀ ਸ਼ੋਅ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਬੱਲੇ-ਬੱਲੇ ਕਰਵਾ ਰਿਹਾ ਹੈ। ਹਾਲ ਹੀ ਵਿੱਚ diljit dosanjh ਨੇ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜੋ ਕਿ ਕਾਫੀ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ diljit dosanjh ਨੂੰ ਕਰੀਬੀ ਭੈਣ ਨੂੰ ਮਿਲ ਕੇ ਕਿੰਨਾ ਚੰਗਾ ਲੱਗਾ ਹੈ। ਦੱਸ ਦਈਏ ਕਿ diljit dosanjh ਨੇ ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕਰਦਿਆਂ ਇੱਕ ਲੰਮੀ ਕੈਪਸ਼ਨ ਸਾਂਝੀ ਕੀਤੀ ਹੈ। diljit dosanjh ਨੇ ਲਿਖਿਆ, ਬਾਬੇ ਭੈਣ ਪਿੰਡ ਦੁਸਾਂਝ ਕਲਾਂ ਤੋਂ। ਜਨਮ ਮੈਨੂੰ ਮੇਰੇ ਮਾਤਾ-ਪਿਤਾ ਨੇ ਦਿੱਤਾ, ਪਰ ਨਿੱਕੇ ਹੁੰਦੇ ਅੱਠ ਨੌਂ ਸਾਲ ਤੱਕ ਮੈਨੂੰ ਭੈਣ ਹੋਣਾਂ ਨੇ ਹੀ ਪਾਲਿਆ। ਸਾਡੇ ਗੁਆਂਢ ਵਿੱਚ ਘਰ ਸੀ। ਮਾਂ ਦੱਸਦੀ ਸੀ ਕਿ ਮੈਂ ਰੋਟੀ ਨਹੀਂ ਸੀ ਖਾਂਦਾ ਹੁੰਦਾ, ਫਿਰ ਭੈਣ ਹੋਣਾਂ ਨੇ ਮੈਨੂੰ ਗੁੜ ਨਾਲ ਰੋਟੀ ਖਾਣ ਲਾਇਆ। ਪਰ ਇੱਕ ਦਿਨ ਅਚਾਨਕ ਸਾਰਾ ਪਰਿਵਾਰ ਯੂ ਐਸ ਏ ਮੂਵ ਹੋ ਗਿਆ। ਮੈਂ ਬਹੁਤ ਕਿਹਾ ਮੈਨੂੰ ਨਾਲ ਲੈ ਜਾਓ, ਕਹਿੰਦੇ ਹਾਂ ਬੈਗ 'ਚ ਪਾ ਕੇ ਲੈ ਜਾਵਾਂਗੇ। ਮੈਨੂੰ ਲੱਗਾ ਸੱਚੀ ਲੈ ਜਾਣਗੇ, ਪਰ ਬੱਚਿਆਂ ਨਾਲ ਅਸੀਂ ਮਜ਼ਾਕ ਕਰਦੇ ਹਾਂ। ਜਦੋਂ ਸਾਰਾ ਪਰਿਵਾਰ ਯੂ ਐਸ ਏ ਚਲਾ ਗਿਆ, ਮੈਂ ਬਹੁਤ ਰੋਇਆ। ਮੈਨੂੰ ਲੱਗਾ ਮੇਰੀ ਲਾਈਫ ਹੀ ਖਤਮ ਹੋ ਗਈ। ਇਹ ਸ਼ਾਇਦ ਫਸਟ ਲੈਸਨ ਸੀ ਰਿਸ਼ਤਿਆਂ ਤੋਂ ਦੂਰ ਹੋਣ ਦਾ। diljit dosanjh ਨੇ ਅੱਗੇ ਲਿਖਿਆ, ਕੱਲ੍ਹ ਸ਼ਿਕਾਗੋ ਦੇ ਸ਼ੋਅ ਤੇ ਆਏ ਸੀ। Thank you ਭੈਣ, ਸਾਰੇ ਪਰਿਵਾਰ ਦਾ ਦਿਲੋਂ ਧੰਨਵਾਦ ਤੇ ਬਹੁਤ ਸਤਿਕਾਰ। diljit dosanjh ਦੀ ਗੱਲ ਕਰੀਏ ਤਾਂ ਹਾਲ ਹੀ ਵਿੱਚ ਉਹਨਾਂ ਦਾ ਵੈਨਕੂਵਰ ਬੀ ਸੀ ਪਲੇਸ 'ਚ ਸ਼ੋਅ ਚਰਚਾ ਦਾ ਵਿਸ਼ਾ ਬਣਿਆ ਰਿਹਾ। ਇਸ ਸ਼ੋਅ ਰਾਹੀਂ ਕਲਾਕਾਰ ਨੇ ਖੂਬ ਸੁਰਖੀਆਂ ਬਟੋਰੀਆਂ। ਇੰਨਾ ਹੀ ਨਹੀਂ, ਨਸੀਬ ਵੱਲੋਂ diljit dosanjh ਦੇ ਨਾਲ ਕੰਟਰੋਵਰਸੀ ਵੀ ਕੀਤੀ ਗਈ। ਬਾਕੀ ਤੁਹਾਡਾ diljit dosanjh ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।